ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTAN ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਜੋ ਗੱਲ ਕਰਾਂਗੇ ਕਿ ਜਿਹੜੇ ਪੀਰਾਂ ਫਕੀਰਾਂ ਦੀ ਸੇਵਾ ਕਰਦੇ ਆ ਤੇ ਜੇਕਰ ਕਦੇ ਉਹਨਾਂ ਤੇ ਮੁਸ਼ਕਲ ਆਉਂਦੀ ਹੈ, ਕੋਈ ਇਹੋ ਜਿਹੀ ਮੁਸ਼ਕਲ ਜਿਹਦੇ ਵਿੱਚੋਂ ਨਿਕਲਣਾ ਨਾਮੁਮਕਿਨ ਲੱਗਦਾ ਹੈ ਤੇ ਪਰ ਫਿਰ ਵੀ ਅਸੀਂ ਬੜੀ ਆਸਾਨੀ ਦੇ ਨਾਲ ਉਸ ਮੁਸ਼ਕਲ ਨੂੰ ਹਰਾ ਸਕਦੇ ਹਾਂ, ਉਸ ਮੁਸ਼ਕਲ ਵਿੱਚੋਂ ਨਿਕਲ ਸਕਦੇ ਹਾਂ, ਕਿਵੇਂ ਨਿਕਲ ਸਕਦੇ ਹਾਂ। ਸੋ ਪੰਜਾਂ ਪੀਰਾਂ ਬਾਰੇ ਆਪਾਂ ਇੱਥੇ ਅੱਜ ਗੱਲ ਕਰਨੀ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ, ਕਿਉਂਕਿ ਇੱਕ ਛੋਟੀ ਜਿਹੀ ਕਹਾਣੀ ਵੀ ਤੁਹਾਡੇ ਨਾਲ ਸਾਂਝੀ ਕਰਨੀ ਜੋ ਕਿ ਸੱਚ ਹੈ, ਹਕੀਕਤ ਹੈ। ਕਿਵੇਂ ਪੰਜਾਂ ਪੀਰਾਂ ਦੀ ਸੇਵਾ ਕਰਦੇ ਕਰਦੇ ਕੋਰਟ ਕੇਸ ਬਣ ਗਿਆ ਤੇ ਕੇਸ ਨੂੰ ਜਿਤਾਇਆ ਕਿਵੇਂ ਪੰਜਾਂ ਪੀਰਾਂ ਨੇ, ਅੱਖੀਂ ਦਿਖਾਲ ਕੇ ਸਭ ਕੁਛ। ਆਪਾਂ ਇਹ ਛੋਟੀ ਜਿਹੀ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਇਹ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਹਾਡਾ ਵੀ ਵਿਸ਼ਵਾਸ ਪੀਰਾਂ ਤੇ ਪੱਕਾ ਹੋ ਜਾਵੇਗਾ। ਸੋ ਵਿਸ਼ਵਾਸ ਦੇ ਸਿਰ ਤੇ ਹੀ ਅਸੀਂ ਸਭ ਕੁਛ ਜ਼ਿੰਦਗੀ ਵਿੱਚ ਪਾ ਸਕਦੇ ਹਾਂ। ਵਿਸ਼ਵਾਸ ਨੂੰ ਹੀ ਬਣਾਉਣਾ ਮੁਸ਼ਕਲ ਹੈ। ਜਿਸ ਦਿਨ ਤੁਸੀਂ ਵਿਸ਼ਵਾਸ ਬਣਾ ਲਿਆ ਆਪਣੇ ਪੀਰ ਤੇ, ਤਾਂ ਸਮਝ ਲੈਣਾ ਸਾਰੀਆਂ ਮੁਸ਼ਕਲਾਂ ਦੇ ਹੀ ਹੱਲ ਹੋ ਜਾਣੇ ਨੇ। ਸੋ ਅੱਜ ਦੀ ਇਹ ਵੀਡੀਓ ਪੂਰੀ ਸੁਣਨ ਦੀ ਕੋਸ਼ਿਸ਼ ਕਰਨਾ ਇੱਕ ਗੁਜ਼ਾਰਿਸ਼ ਹੈ। ਸੋ ਜੇਕਰ ਇਸ ਚੈਨਲ ਨੂੰ ਪਿਆਰ ਕਰਦੇ ਹੋ, ਵੀਡੀਓ ਨੂੰ ਦੇਖਦੇ ਹੋ, ਸੁਣਦੇ ਹੋ, ਤਾਂ ਉੱਥੇ ਇੱਕ ਕੋਸ਼ਿਸ਼ ਕਰਿਆ ਕਰੋ ਕਿ ਇਹ 5-10 ਮਿੰਟ ਦਾ ਸਮਾਂ ਜਿਹੜਾ ਜ਼ਰੂਰ ਕੱਢਿਆ ਕਰੋ ਜੀ। ਵੀਡੀਓ ਨੂੰ ਪੂਰੀ ਸੁਣੋ, ਕਮੈਂਟ ਲਾਈਕ ਜ਼ਰੂਰ ਕਰਨਾ ਜੀ, ਕਿਉਂਕਿ ਤੁਹਾਡਾ ਇੱਕ ਲਾਈਕ, ਇੱਕ ਕਮੈਂਟ ਸਾਡੀ ਹਿੰਮਤ ਵਧਾਉਂਦਾ ਹੈ। ਹਿੰਮਤ ਵੱਧਦੀ ਹੈ ਜਦੋਂ ਅਸੀਂ ਕਮੈਂਟ ਪੜ੍ਹਦੇ ਹਾਂ ਤੁਹਾਡੇ। ਸੋ ਬਹੁਤ ਹੀ ਵਧੀਆ ਕਮੈਂਟ ਹੁੰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਬਹੁਤ ਜ਼ਿਆਦਾ ਵੀਡੀਓ ਨੂੰ ਪਸੰਦ ਕਰਦੇ ਹੋ। ਸੋ ਜਦੋਂ ਇਨਸਾਨ ਇੱਕ ਦੂਸਰੇ ਨੂੰ ਇੱਕ ਛੋਟਾ ਜਿਹਾ ਹੌਸਲਾ ਦਿੰਦਾ ਹੈ ਤਾਂ ਹਿੰਮਤ ਵੱਧ ਜਾਂਦੀ ਹੈ। ਜੇਕਰ ਕਹਿੰਦੇ ਕਿ ਕੋਈ ਮੰਜੇ 'ਤੇ ਆਖਰੀ ਸਾਹਾਂ 'ਤੇ ਪਿਆ ਹੋਵੇ, ਉਹਨੂੰ ਵੀ ਇੱਕ ਹੌਸਲਾ ਦੇ ਦਿੱਤਾ ਜਾਵੇ ਤਾਂ ਇੱਕ ਜਿਊਣ ਦੀ ਉਮੀਦ ਜਾਗ ਪੈਂਦੀ ਹੈ। ਸੋ ਇਸੇ ਤਰ੍ਹਾਂ ਹੈ ਕਿ ਹਰ ਇੱਕ ਨੂੰ ਹੌਸਲਾ ਦੁੱਖ ਸਮੇਂ ਜ਼ਰੂਰ ਦਿਓ। ਜੇਕਰ ਕੋਈ ਲੱਗਦਾ ਹੈ ਮੁਸ਼ਕਿਲ ਵਿੱਚ ਹੈ, ਤਾਂ ਕਦੇ ਵੀ ਉਹਨੂੰ ਮੁਸ਼ਕਿਲ ਵਿੱਚ ਦੇਖ ਕੇ ਇਹ ਨਹੀਂ ਕਹਿਣਾ ਕਿ ਤੇਰੀ ਤਾਂ ਬਹੁਤ ਵੱਡੀ ਪਰੇਸ਼ਾਨੀ ਆ। ਕਈ ਵਾਰ ਦੇਖਿਆ ਹੈ ਕਿ ਕਿਸੇ 'ਤੇ ਕੋਈ ਮੁਸ਼ਕਿਲ ਆਉਂਦੀ ਹੈ ਅਤੇ ਉੱਥੇ ਕਈ ਲੋਕ ਤਾਂ ਹੌਸਲਾ ਦਿੰਦੇ ਆ, ਪਰ ਕਈ ਮੂੰਹ 'ਤੇ ਹੀ ਇੱਦਾਂ ਦੀਆਂ ਗੱਲਾਂ ਕਹਿਣ ਲੱਗ ਪੈਂਦੇ ਆ ਕਿ ਅਸੀਂ ਤਾਂ ਉੱਥੇ ਦੇਖਿਆ ਸੀ, ਇਸ ਤਰ੍ਹਾਂ ਹੋਇਆ, ਉੱਥੇ ਦੇਖਿਆ ਸੀ, ਇਹਦਾ ਕੋਈ ਇਲਾਜ ਨਹੀਂ, ਇੱਥੋਂ ਕੋਈ ਨਹੀਂ ਬਚ ਸਕਦਾ। ਬਹੁਤ ਸਾਰੇ ਜਾਣੀ ਜਿਹੜੇ ਮਸਲੇ ਹੁੰਦੇ ਜ਼ਿੰਦਗੀ ਵਿੱਚ। ਸੋ ਜ਼ਰੂਰੀ ਨਹੀਂ ਕੋਈ ਬਿਮਾਰੀ ਹੈ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਇਨਸਾਨ ਨੂੰ ਹੁੰਦੀਆਂ ਹੈ। ਸੋ ਉੱਥੇ ਕੋਸ਼ਿਸ਼ ਕਰਿਆ ਕਰੋ ਕਿ ਹੌਸਲਾ, ਜਦੋਂ ਤੁਸੀਂ ਇੱਕ ਹੌਸਲਾ ਦਓਗੇ, ਚਾਹੇ ਕੋਈ ਜਿੰਨਾ ਮਰਜ਼ੀ ਜ਼ੋਰ ਲਗਾ ਲਵੇ ਕਿ ਇਸ ਇਨਸਾਨ ਨੂੰ ਤੋੜਨਾ ਹੈ, ਇਹਨੂੰ ਹੌਸਲਾ ਨਹੀਂ ਦੇਣਾ, ਪਰ ਜਿੱਥੇ ਇੱਕ ਇਨਸਾਨ ਹੀ ਖੜ੍ਹ ਜਾਵੇ ਆਪਣੇ ਪਰਮਾਤਮਾ ਨੂੰ ਯਾਦ ਕਰਕੇ, ਤਾਂ ਉਸ ਇਨਸਾਨ ਨੂੰ, ਦੁਖੀ ਨੂੰ ਜੇਕਰ ਹੌਸਲਾ ਦੇ ਦੇਵੇ ਤਾਂ ਉਹ ਪਰਮਾਤਮਾ ਦੇ ਖਾਤੇ ਵਿੱਚ ਨਾਮ ਚੜ੍ਹ ਜਾਂਦਾ ਹੈ, ਚੰਗਾ ਕਰਮ ਲਿਖਿਆ ਜਾਂਦਾ ਆ। ਜਦੋਂ ਕਿਸੇ ਨੂੰ ਮੁਸ਼ਕਲ ਸਮੇਂ ਹੌਸਲਾ ਦੇਣਾ ਪਰੇਸ਼ਾਨੀ ਦੂਰ ਕਰਨੀ, ਕਿਸੇ ਦੀ ਆਤਮਾ ਨੂੰ ਖੁਸ਼ ਕਰਨਾ, ਸ਼ਾਂਤ ਕਰਨਾ, ਸੋ ਇਹ ਬਹੁਤ ਹੀ ਵੱਡਾ ਕਰਮ ਹੈ। ਇਸ ਕਰਕੇ ਹੌਸਲਾ ਜ਼ਰੂਰ ਦੇਣਾ ਚਾਹੀਦਾ ਇੱਕ ਦੂਸਰੇ ਨੂੰ। ਸੋ ਕਦੇ ਵੀ ਮੁਸ਼ਕਲ ਵਿੱਚ ਕਿਸੇ ਨੂੰ ਦੇਖ ਕੇ ਖੁਸ਼ ਨਹੀਂ ਹੋਣਾ, ਉੱਥੇ ਹੈਲਪ ਕਰਨ ਦੀ ਕੋਸ਼ਿਸ਼ ਕਰੋ। ਅੱਜ ਜੋ ਤੁਸੀਂ ਕਿਸੇ ਲਈ ਹੈਲਪ ਕਰ ਰਹੇ ਆ ਜਾਂ ਕਿਸੇ ਦੇ ਕੰਮ ਆਉਂਦੇ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਕੀਤੇ ਹੋਏ ਪੁੰਨ ਆ, ਸਾਰੇ ਤੁਹਾਡੇ ਮੂਹਰੇ ਆਉਣਗੇ। ਸੋ ਇਸ ਕਰਕੇ ਚੰਗੇ ਕਰਮ ਜ਼ਰੂਰ ਕਰੋ ਜੀ। ਸੋ ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਕੁਝ ਕਮੈਂਟਾਂ ਦੱਸਦੇ ਹਾਂ, ਫਿਰ ਮੇਨ ਵਿਸ਼ਾ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਵੀਰਵਾਰ ਦੇ ਦਿਨ ਲੱਡੂ ਖਾਣ ਨੂੰ ਮਨ ਕਰਦਾ ਹੈ। ਸੋ ਦੇਖੋ, ਜੇਕਰ ਤੁਹਾਡਾ ਮਨ ਇਸ ਦਿਨ ਤੇ, ਜਿਸ ਦਿਨ ਤੇ ਤੁਸੀਂ ਸੇਵਾ ਕਰਦੇ ਹੋ, ਸੇਵਾ ਕਰਦੇ ਕਰਦੇ ਜੇਕਰ ਕਿਸੇ ਪਾਸੇ ਤੁਹਾਡਾ ਮਨ ਜਾ ਰਿਹਾ ਹੈ, ਮਨ ਕਰਦਾ ਹੈ ਕਿ ਮੈਂ ਆਹ ਚੀਜ਼ ਖਾਵਾਂ ਜਾਂ ਆਹ ਕਰਮ ਕਰਾਂ, ਫਿਰ ਉੱਥੇ ਕਦੇ ਵੀ ਸੋਚ ਵਿਚਾਰ ਨਹੀਂ ਕਰਨੀ ਚਾਹੀਦੀ, ਉਹ ਕਰਮ ਕਰ ਦੇਣਾ ਚਾਹੀਦਾ, ਕਿਉਂਕਿ ਪਰਮਾਤਮਾ ਆਤਮਾ ਦੇ ਥਰੂ ਹੀ ਕੋਈ ਨਾ ਕੋਈ ਸੰਕੇਤ ਦਿੰਦਾ ਹੈ। ਜਦੋਂ ਸਾਡਾ ਮਨ ਕਹਿੰਦਾ ਹੈ, ਸਾਡੀ ਆਤਮਾ ਕੁਛ ਆਖਦੀ ਹੈ, ਅੰਦਰੋਂ ਆਵਾਜ਼ ਆਉਂਦੀ ਹੈ, ਤਾਂ ਉਸ ਆਵਾਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਕਰਨਾ ਇਹ ਨਹੀਂ ਹੈ ਕਿ ਸਾਡਾ ਮਨ ਕਰਦਾ ਅਤੇ ਅਸੀਂ ਇਹ ਚੀਜ਼ ਖਾ ਲਈ। ਸੋ ਕਿਉਂਕਿ ਜਦੋਂ ਪਰਮਾਤਮਾ ਸੰਕੇਤ ਦਿੰਦਾ, ਕਿਉਂਕਿ ਜੋ ਵੀ ਕੁਛ ਹੈ ਇਨਸਾਨ ਦੇ ਅੰਦਰ ਹੈ, ਜੇ ਰੱਬ ਨੂੰ ਪਾਉਣਾ ਉਹ ਵੀ ਆਪਣੇ ਅੰਦਰ ਵਾ। ਇਹ ਤਾਂ ਸਿਰਫ ਅਸੀਂ ਦੁਨਿਆਵੀ ਹਿਸਾਬ ਦੇ ਨਾਲ ਦੇਖੀਏ ਤਾਂ ਤਸਵੀਰਾਂ ਨੂੰ ਪੂਜਦੇ ਹਾਂ, ਚਿਰਾਗ ਰੌਸ਼ਨ ਕਰਦੇ, ਕਿਉਂਕਿ ਆਪਣੇ ਅੰਦਰੋਂ ਤਲਾਸ਼ਣਾ ਮੁਸ਼ਕਲ ਹੈ। ਜੇਕਰ ਅਸੀਂ ਸਾਹਮਣੇ ਸਰੂਪ ਰੱਖ ਕੇ ਮੰਨਣਾ ਸ਼ੁਰੂ ਕਰਾਂਗੇ, ਜਿੱਦਾਂ ਜਿੱਦਾਂ ਸੇਵਾ ਕਰਾਂਗੇ, ਉਹ ਮਨ ਤੋਂ ਪਾਪ ਜਿਹੜੇ ਆ ਲਹਿੰਦੇ ਜਾਂਦੇ ਆ, ਤਾਂ ਉੱਦਾਂ ਉੱਦਾਂ ਇਨਸਾਨ ਪਰਮਾਤਮਾ ਦੇ ਨਜ਼ਦੀਕ ਹੁੰਦਾ ਜਾਂਦਾ ਹੈ। ਅਤੇ ਜੇਕਰ ਅੰਦਰੋਂ ਹੀ ਪਾਉਣ ਦੀ ਕੋਸ਼ਿਸ਼ ਕਰੀਏ ਤਾਂ ਫਿਰ ਕੁਝ ਵੀ ਇੱਦਾਂ ਦਾ ਕਰਨਾ ਨਹੀਂ ਪਵੇਗਾ, ਫਿਰ ਤਾਂ ਸਿਰਫ ਸਿਮਰਨ ਦੀ ਜ਼ਰੂਰਤ ਆ। ਜਿਵੇਂ ਹੁਣ ਨਾਮ ਸਿਮਰਨ ਮਿਲਦਾ ਹੈ, ਨਾਮ ਸਿਮਰਨ ਅਸੀਂ ਮਨ ਵਿੱਚ ਕਰਦੇ ਹਾਂ, ਕੋਈ ਉੱਚੀ ਉੱਚੀ ਬੋਲ ਕੇ ਨਹੀਂ ਕਰਦੇ, ਕਿਉਂਕਿ ਉੱਚੀ ਉੱਚੀ ਬੋਲ ਕੇ ਕੀਤਾ ਨਹੀਂ ਜਾਂਦਾ, ਮਨ ਵਿੱਚ ਕੀਤਾ ਜਾਂਦਾ। ਅਤੇ ਉਹ ਸਿਮਰਨ ਦੇ ਨਾਲ ਹੀ ਦੇਖੋ ਅਸੀਂ ਕਿਵੇਂ ਪਾਰ ਲੱਗਦੇ ਹਾਂ, 84 ਦੇ ਗੇੜ ਵਿੱਚੋਂ ਨਿਕਲਦੇ ਹਾਂ। ਸੋ ਇਸੇ ਤਰ੍ਹਾਂ ਹੈ, ਜੇਕਰ ਤਾਂ ਮਨ ਵਿੱਚੋਂ ਜਗਾਉਣਾ ਚਾਹੁੰਦੇ ਹਾਂ, ਮਨ ਵਿੱਚੋਂ ਹੀ, ਅੰਦਰੋਂ ਹੀ ਅਸੀਂ ਉਹ ਪਰਮਾਤਮਾ ਨੂੰ ਪਾ ਸਕਦੇ ਹਾਂ, ਪਰ ਇੱਥੇ ਥੋੜ੍ਹਾ ਮੁਸ਼ਕਲ ਹੋ ਜਾਂਦਾ ਹੈ ਇਹ ਕਰਮ ਕਰਨਾ। ਸੋ ਅੰਦਰੋਂ ਲੱਭਣਾ ਮੁਸ਼ਕਲ ਹੈ। ਜਦੋਂ ਅਸੀਂ ਸਾਹਮਣੇ ਰੱਖ ਕੇ ਸਰੂਪ ਨੂੰ ਮੰਨਣਾ ਸ਼ੁਰੂ ਕਰਦੇ ਤਾਂ ਫਿਰ ਉੱਦਾਂ ਉੱਦਾਂ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਆ। ਸੋ ਇਸ ਕਰਕੇ ਹਮੇਸ਼ਾ ਹੀ ਆਪਣੇ ਮਨ ਦੀ ਜ਼ਰੂਰ ਸੁਣਨੀ ਚਾਹੀਦੀ ਆ, ਕਿਉਂਕਿ ਪਰਮਾਤਮਾ ਜਦੋਂ ਆਵਾਜ਼ ਦਿੰਦਾ, ਅੰਦਰੋਂ ਹੀ ਆਵਾਜ਼ ਦਿੰਦਾ ਹੈ, ਅਤੇ ਉਸ ਆਵਾਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਆ। ਅਤੇ ਜਿੱਥੇ ਮਨ ਕਹਿੰਦਾ ਹੈ ਕਿ ਆਹ ਕਰਮ ਕਰਨਾ, ਉੱਥੇ ਉਹ ਕਰਮ ਕਰਨਾ ਚਾਹੀਦਾ ਆ। ਕਰਨਾ ਕੀ ਹੈ?
ਕਿ ਜਿਸ ਦਿਨ 'ਤੇ ਤੁਹਾਨੂੰ ਇਹ ਸਭ ਸੰਕੇਤ ਮਿਲਦੇ ਆ, ਉਸ ਦਿਨ 'ਤੇ ਤੁਸੀਂ ਪਹਿਲਾਂ ਆਪਣੇ ਪੀਰੋ ਮੁਰਸ਼ਿਦ ਨੂੰ ਉਸ ਚੀਜ਼ ਦਾ ਭੋਗ ਲਗਾਓ ਅਤੇ ਫਿਰ ਤੁਸੀਂ ਆਪ ਵੀ ਉਹ ਚੀਜ਼ ਖਾ ਸਕਦੇ ਆ। ਸੋ ਪਹਿਲਾਂ ਭੋਗ ਉਹਨਾਂ ਨੂੰ ਲਗਾਉਣਾ, ਇਹ ਨਹੀਂ ਹੈ ਕਿ ਸਾਡਾ ਮਨ ਕੀਤਾ ਅਤੇ ਅਸੀਂ ਹੀ ਇਹ ਚੀਜ਼ ਖਾਣੀ ਆ, ਕਿਉਂਕਿ ਉਹਨਾਂ ਦੇ ਦਿਨ 'ਤੇ ਜੋ ਸੰਕੇਤ ਮਿਲਦੇ ਆ, ਉਹ ਪਰਮਾਤਮਾ ਆਪ ਤੁਹਾਨੂੰ ਆਵਾਜ਼ ਦੇ ਰਿਹਾ ਆ ਅਤੇ ਉਸ ਦਿਨ 'ਤੇ ਤੁਸੀਂ ਇਹ ਕਰਮ ਕਰ ਸਕਦੇ ਆ। ਸੋ ਹੁਣ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਆ ਜੀ। ਸੋ ਅੱਜ ਦਾ ਜੋ ਵਿਸ਼ਾ ਹੈ, ਆਪਾਂ ਪੰਜਾਂ ਪੀਰਾਂ ਬਾਰੇ ਗੱਲ ਕਰਨੀ ਹੈ। ਜਿੱਥੇ ਕਿਸੇ ਨੂੰ ਲੱਗਦਾ ਹੈ ਕਿ ਕੋਈ ਕਿਸੇ ਤਰ੍ਹਾਂ ਦਾ ਕੇਸ ਹੈ, ਲੜਾਈ ਝਗੜਾ ਹੈ, ਪਰ ਉਹ ਸੁਲਝ ਨਹੀਂ ਰਿਹਾ ਕੇਸ, ਅਤੇ ਉੱਥੇ ਕੀ ਕਰਨਾ ਚਾਹੀਦਾ ਆ। ਪੰਜਾਂ ਪੀਰਾਂ ਦੀ ਤਾਕਤ ਜੋ ਆਪਾਂ ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ। ਵੀਡੀਓ ਨੂੰ ਸੁਣਨਾ ਧਿਆਨ ਦੇ ਨਾਲ ਜ਼ਰੂਰ ਜੀ। ਸੋ ਜਿੱਥੇ ਲੱਗੇ ਕਿ ਹੁਣ ਸਾਡੀ ਮੁਸ਼ਕਲ ਦਾ ਹੱਲ ਨਹੀਂ ਹੋ ਰਿਹਾ, ਨਹੀਂ ਹੋਣਾ, ਕਿਉਂਕਿ ਸਾਡੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ, ਸੋ ਉੱਥੇ ਜੇਕਰ ਪੰਜਾਂ ਪੀਰਾਂ ਨੂੰ ਯਾਦ ਕੀਤਾ ਜਾਵੇ ਤੇ ਪੰਜ ਪੀਰ ਕਿਵੇਂ ਫੈਸਲਾ ਸੁਣਾਉਂਦੇ ਆ, ਕਿਵੇਂ ਆਪੇ ਜੱਜ ਤੇ ਵਕੀਲ ਬਣ ਕੇ ਇਹ ਫੈਸਲੇ ਨਿਬੇੜ ਦਿੰਦੇ ਆ। ਸੋ ਇਸ ਕਹਾਣੀ ਤੋਂ ਅੱਜ ਤੁਹਾਡੀ ਵੀ ਸਮਝ ਵਿੱਚ ਆਵੇਗਾ। ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਜੀ, ਜੋ ਕਿ ਬਿਲਕੁਲ ਸੱਚਾਈ ਹੈ, ਹਕੀਕਤ ਹੈ। ਸੋ ਪੰਜ ਪੀਰ ਉੱਥੋਂ ਦੀ ਵੀ ਕੱਢ ਲੈਂਦੇ ਇਨਸਾਨ ਨੂੰ ਜਿੱਥੇ ਕੋਈ ਰਸਤਾ ਨਾ ਹੋਵੇ। ਇਹੋ ਜਿਹੀ ਪਾਵਰ ਹੈ ਸਾਡੇ ਪੀਰਾਂ ਦੀ। ਸੋ ਜੇਕਰ ਸੱਚੇ ਮਨ ਦੇ ਨਾਲ ਉਹਨਾਂ ਨੂੰ ਯਾਦ ਕੀਤਾ ਜਾਵੇ, ਅਰਦਾਸ ਬੇਨਤੀ ਕੀਤੀ ਜਾਵੇ ਅਤੇ ਉਹਨਾਂ ਦੇ ਨਾਮ ਦੀ ਨਿਆਜ਼ ਜੇਕਰ ਤੁਸੀਂ ਸੁੱਖ ਲੈਂਦੇ ਹੋ, ਤਾਂ ਫਿਰ ਦੇਖੋ ਕਿਵੇਂ ਕੰਮ ਵਿਗੜੇ ਹੋਏ ਬਣ ਜਾਂਦੇ ਆ। ਜਿੱਥੇ ਕੋਈ ਰਸਤਾ ਨਜ਼ਰ ਨਹੀਂ ਆਉਂਦਾ, ਉੱਥੋਂ ਦੀ ਵੀ ਰਸਤਾ ਕੱਢ ਲੈਂਦੇ ਆ। ਸੋ ਇਸੇ ਤਰ੍ਹਾਂ ਆਪਾਂ ਇੱਕ ਕਹਾਣੀ ਹੈ ਛੋਟੀ ਜਿਹੀ। ਹੁਣ ਇੱਥੇ ਕਹੋਗੇ ਕਿ ਅਸੀਂ ਤਾਂ ਇਸ ਪੀਰ ਨੂੰ ਮੰਨਦੇ ਹਾਂ ਅਤੇ ਅਸੀਂ ਇੱਦਾਂ ਕਿੱਦਾਂ ਕਰ ਸਕਦੇ ਹਾਂ, ਅਤੇ ਹੁਣ ਜਿਹਦੀ ਕਹਾਣੀ ਆ ਆਪਾਂ ਉਹਦਾ ਵੀ ਤੁਹਾਨੂੰ ਨਾਲ ਦੀ ਨਾਲ ਹੀ ਦੱਸ ਦੇਵਾਂਗੇ। ਹੁਣ ਜਿਸ ਭਗਤ 'ਤੇ ਕਿਰਪਾ ਹੋਈ ਹੈ ਪੰਜਾਂ ਪੀਰਾਂ ਦੀ, ਅਤੇ ਉਹਨਾਂ ਨੇ ਵੀ ਪਹਿਲਾਂ ਤੋਂ ਸਾਈਂ ਲੋਕਾਂ ਦੀ ਹੀ ਸੇਵਾ ਕੀਤੀ, ਸਾਈਂ ਲੋਕਾਂ ਨੂੰ ਮੰਨਿਆ, ਸਾਈਂ ਲੋਕਾਂ ਦੀ ਸੇਵਾ ਕਰਦੇ ਸੀ। ਪਰ ਜਿਸ ਦਿਨ ਮੁਸ਼ਕਲ ਇੱਦਾਂ ਦੀ ਆਈ ਇੰਨੀ ਸੇਵਾ ਕਰਨ ਵਾਲੇ ਦੇ ਉੱਤੇ, ਸੋ ਜਿਹਨੇ ਕਿ ਪੂਰੀ ਜ਼ਿੰਦਗੀ ਹੀ ਆਪਣੀ ਸੇਵਾ ਵਿੱਚ ਲੰਘਾ ਦਿੱਤੀ, ਕੋਈ ਆਪਣੇ ਘਰ ਪਰਿਵਾਰ ਬਾਰੇ ਨਹੀਂ ਸੋਚਿਆ, ਕੁਛ ਵੀ ਆਪਣੇ ਬਾਰੇ ਨਹੀਂ ਸੋਚਿਆ, ਪੂਰੀ ਜ਼ਿੰਦਗੀ ਜਿਹੜੀ ਉਹ ਸੇਵਾ ਦੇ ਲੇਖੇ ਲਾ ਦਿੱਤੀ। ਤਾਂ ਇੱਕ ਦਿਨ ਇਹੋ ਜਿਹੀ ਮੁਸ਼ਕਲ ਆਈ ਕਿ ਕਿਸੇ ਨੇ ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਅਤੇ ਹੁਣ ਜੋ ਕੇਸ ਬਣਿਆ ਉੱਥੋਂ ਕੋਈ ਨਿਕਲ ਨਹੀਂ ਸਕਦਾ ਸੀ, ਉਹ ਕੰਮ ਹੀ ਇੱਦਾਂ ਦਾ ਕਿਸੇ ਨੇ ਕਰ ਦਿੱਤਾ ਸੀ। ਪਰ ਸਾਈਂ ਲੋਕਾਂ ਦੀ ਸੇਵਾ ਹੋ ਰਹੀ ਸੀ, ਸੇਵਾ ਕਰਦੇ ਕਰਦੇ ਇੱਦਾਂ ਹੀ ਇਸ਼ਾਰਾ ਜੋ ਆਇਆ ਫਿਰ ਪੰਜਾਂ ਪੀਰਾਂ ਦਾ ਆਇਆ ਅਤੇ ਫਿਰ ਉੱਥੇ ਪੰਜ ਪੀਰ ਆ ਕੇ ਖੜ੍ਹ ਗਏ। ਕਿਉਂਕਿ ਜਿਸ ਇਨਸਾਨ ਦੀ ਭਗਤੀ ਸੱਚੀ ਹੁੰਦੀ ਹੈ, ਵਿਸ਼ਵਾਸ ਹੁੰਦਾ ਆਪਣੇ ਮਾਲਕ 'ਤੇ, ਜਿਹਦੀ ਅਸੀਂ ਸੇਵਾ ਕਰਦੇ ਹਾਂ ਮੁੱਢ ਤੋਂ, ਫਿਰ ਉਹ ਵੀ ਇਜਾਜ਼ਤ ਦੇ ਦਿੰਦੇ ਆ ਕਿ ਜਾਓ, ਆਹ ਕਰਮ ਬਾਹਰ ਨਹੀਂ ਤੁਸੀਂ ਕਰ ਸਕਦੇ ਆ। ਜੇਕਰ ਘਰ ਵਿੱਚ ਸਾਈਂ ਲੋਕਾਂ ਦਾ ਦਰਬਾਰ ਆ, ਕਿਸੇ ਇੱਕ ਪੀਰ ਦਾ ਚਿਰਾਗ ਜਗਦਾ ਆ, ਜੇਕਰ ਉਹਨਾਂ ਤੋਂ ਮਸਲਾ ਹੱਲ ਨਾ ਹੋਵੇ ਤਾਂ ਫਿਰ ਨਾਲ ਦਿਆਂ ਨੂੰ ਆਵਾਜ਼ ਮਾਰਦੇ ਆ। ਸੋ ਜਿਵੇਂ ਸਾਈਂ ਲੋਕਾਂ ਨੇ ਇਸ਼ਾਰਾ ਪੰਜਾਂ ਪੀਰਾਂ ਦਾ ਦਿੱਤਾ ਅਤੇ ਉਹਨਾਂ ਨੇ ਪੰਜਾਂ ਪੀਰਾਂ ਨੂੰ ਯਾਦ ਕੀਤਾ ਅਤੇ ਉਹ ਕੇਸ ਵਿੱਚੋਂ ਇਵੇਂ ਛੁੱਟੇ ਜਿਵੇਂ ਕੁਛ ਹੋਇਆ ਹੀ ਨਾ ਹੋਵੇ। ਤਾਂ ਫਿਰ ਪੰਜਾਂ ਪੀਰਾਂ ਨੂੰ ਯਾਦ ਕੀਤਾ ਅਤੇ ਰਾਤ ਨੂੰ ਹੀ ਇਸ਼ਾਰਾ ਦੇ ਗਏ ਅਤੇ ਨਾਲ ਦੀ ਨਾਲ ਇਹ ਵੀ ਦੱਸ ਗਏ ਕਿ ਬਹੁਤ ਬੁਰੇ ਚੱਕਰ ਦੇ ਵਿੱਚ ਜਿਹੜਾ ਤੁਹਾਨੂੰ ਫਸਾ ਦਿੱਤਾ ਗਿਆ ਆ, ਪਰ ਜੋ ਕਿਰਪਾ ਹੈ ਮਾਲਕ ਦੀ, ਮਾਲਕ ਕਦ ਸੂਈ ਤੋਂ ਸੂਲ ਤੇ ਸੂਲ ਤੋਂ ਸੂਈ ਬਣਾ ਦੇਵੇ, ਉਹਦੇ ਰੰਗਾਂ ਨੂੰ ਕੋਈ ਨਹੀਂ ਜਾਣ ਸਕਦਾ। ਸੋ ਵਿਸ਼ਵਾਸ ਹੋਣਾ ਚਾਹੀਦਾ ਆਪਣੇ ਮਾਲਕ 'ਤੇ। ਤੇ ਪੰਜਾਂ ਪੀਰਾਂ ਦੀ ਜੋ ਤਾਕਤ ਹੈ, ਉਹ ਫੈਸਲੇ ਸੁਣਾਉਣ ਦੇ ਕੰਮ ਬਹੁਤ ਆਉਂਦੀ ਹੈ, ਕਿਉਂਕਿ ਜਿੱਥੇ ਪੰਜ ਪੀਰ ਬਹਿੰਦੇ ਆ ਉੱਥੇ ਪੰਚਾਇਤ ਵੱਜਦੀ ਹੈ। ਸੋ ਜਿੱਥੇ ਥੜੇ 'ਤੇ ਚਾਰ ਬੰਦੇ ਬੈਠੇ ਹੋਣ ਤੇ ਆਪਾਂ ਕਹਿ ਦਈਦਾ ਕਿ ਪੰਚਾਇਤ ਲਗਾ ਕੇ ਬੈਠੇ ਹੋਏ ਆ। ਸੋ ਇਸੇ ਤਰ੍ਹਾਂ ਹੈ, ਜਿੱਥੇ ਪੰਜ ਪੀਰ ਬਹਿੰਦੇ ਆ ਉੱਥੇ ਫੈਸਲੇ ਸੁਣਾਏ ਜਾਂਦੇ ਆ। ਪੰਜ ਪੀਰ ਤਾਕਤ ਬਹੁਤ ਵੱਡੀ ਤਾਕਤ ਹੈ। ਸੋ ਜਦੋਂ ਪੰਜਾਂ ਪੀਰਾਂ ਨੇ ਇਸ਼ਾਰਾ ਦਿੱਤਾ ਕਿ ਸਾਡੇ ਨਾਮ ਦੀ ਚੱਦਰ ਤੇ ਨਿਆਜ਼ ਚੜ੍ਹਾ ਦਿਓ, ਰਾਤ ਸੁਪਨੇ ਰਾਹੀਂ ਇਹ ਇਸ਼ਾਰਾ ਦੇ ਗਏ ਤੇ ਸਵੇਰ ਨੂੰ ਕੇਸ ਦੀ ਸੁਣਵਾਈ ਸੀ ਤੇ ਉਹ ਕੇਸ ਦੇ ਵਿੱਚੋਂ ਛੁੱਟ ਨਹੀਂ ਸਕਦੇ ਸੀ, ਜਿੱਦਾਂ ਦਾ ਕੇਸ ਬਣ ਗਿਆ ਸੀਗਾ। ਸੋ ਕੁਝ ਗੱਲਾਂ ਗੁਪਤ ਵੀ ਰੱਖਣੀਆਂ ਪੈਂਦੀਆਂ ਹੈ। ਤੇ ਫਿਰ ਜਦੋਂ ਉਹਨਾਂ ਨੇ ਆਪਣੇ ਮਾਲਕ ਨੂੰ ਯਾਦ ਕੀਤਾ ਤੇ ਜਦੋਂ ਉੱਥੇ ਪਹੁੰਚੇ, ਜਦੋਂ ਕੇਸ ਵਿੱਚੋਂ ਬਲੀ ਹੋਏ, ਤਾਂ ਅੱਖਾਂ ਵਿੱਚੋਂ ਹੰਝੂ ਆ ਗਏ, ਕਿਉਂਕਿ ਇੱਕ ਮਾਪਾ ਹੈ ਜਨਮ ਦਿੰਦਾ ਪਰ ਲੇਖ ਨਹੀਂ ਲਿਖ ਸਕਦਾ। ਇੱਕ ਮਾਪਾ ਉਹ ਹੈ ਜਿਹਦਾ ਅਸੀਂ ਲੜ ਫੜਦੇ ਹਾਂ, ਜਿਹਦੇ ਨਾਮ ਦਾ ਸਿਮਰਨ ਕਰਦੇ, ਸੇਵਾ ਕਰਦੇ ਹਾਂ। ਉਹ ਸਾਨੂੰ ਹਰ ਇੱਕ ਕੇਸ ਵਿੱਚੋਂ ਜਿਤਾ ਦਿੰਦਾ ਹੈ, ਤਾਂ ਉਹ ਸਾਡੇ ਲੇਖ ਵੀ ਪਲਟ ਦਿੰਦਾ ਹੈ। ਸੋ ਇਸ ਕਰਕੇ ਵਿਸ਼ਵਾਸ ਹੋਣਾ ਬਹੁਤ ਹੀ ਜ਼ਰੂਰੀ ਆ, ਕਿਉਂਕਿ ਜਦੋਂ ਸਾਡੇ 'ਤੇ ਮੁਸ਼ਕਲ ਹੱਦੋਂ ਵੱਧ ਆਵੇ ਤਾਂ ਪਰਮਾਤਮਾ ਫਿਰ ਸਮਝ ਲੈਣਾ ਕਿ ਬਹੁਤ ਨਜ਼ਦੀਕ ਆ, ਕਿਉਂਕਿ ਮੁਸ਼ਕਲ ਸਮੇਂ ਹੀ ਅਰਦਾਸਾਂ ਦਿਲੋਂ ਕੀਤੀਆਂ ਜਾਂਦੀਆਂ ਹੈ। ਤਾਂ ਉਹ ਅਰਦਾਸ ਜਲਦੀ ਕਬੂਲ ਹੁੰਦੀ ਹੈ ਜਦੋਂ ਮਨ ਦੁਖੀ ਹੋਵੇ। ਤਾਂ ਜਦੋਂ ਕੇਸ ਵਿੱਚੋਂ ਪਰਮਾਤਮਾ ਨੇ ਛੁਡਾ ਲਿਆ ਤੇ ਫਿਰ ਇੱਕ ਹੋਰ ਵਿਸ਼ਵਾਸ ਮਜ਼ਬੂਤ ਬਣ ਗਿਆ ਕਿ ਹੁਣ ਤਾਂ ਕੋਈ ਚਾਰਾ ਹੀ ਨਹੀਂ ਸੀ ਜਿੱਥੋਂ ਮਾਲਕ ਨੇ ਕੱਢ ਲਿਆ, ਨਾ ਉਮੀਦ ਸੀ ਜਿੱਥੇ ਉਮੀਦ ਇੱਕ ਫਿਰ ਪਰਮਾਤਮਾ ਨੇ ਜਗਾ ਦਿੱਤੀ। ਸੋ ਆਪਾਂ ਇਹ ਕਹਾਣੀ ਥੋੜ੍ਹੀ ਸ਼ੋਰਟ ਵਿੱਚ ਸਮਝਾਈ ਹੈ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਸੋ ਆਪਾਂ ਇੱਥੇ ਇੰਨਾ ਹੀ ਕਵਾਂਗੇ ਕਿ ਆਪਣੇ ਪੀਰ 'ਤੇ ਵਿਸ਼ਵਾਸ ਰੱਖੋ, ਫਿਰ ਉਹ ਆਪਣੇ ਆਪ ਜ਼ਿੰਦਗੀ ਬਦਲ ਦਿੰਦੇ ਆ। ਸਿਰਫ ਗੱਲ ਉਹਦੇ 'ਤੇ ਮੁਕਾ ਦੇਵੋ, ਆਪ ਟੈਨਸ਼ਨਾਂ 'ਚ ਨਾ ਪਾਓ। ਇੱਕ ਵਾਰ ਫਰਿਆਦ ਕਰ ਦਿਓ, ਉਸ ਤੋਂ ਬਾਅਦ ਟੈਨਸ਼ਨ ਨੂੰ ਦਿਮਾਗ 'ਚੋਂ।